ਇੱਕ ਹੋਰ ਰਿਜ਼ਲਟ ਲੈ ਕੇ ਆਇਆ ਤੁਹਾਡੇ ਕੋਲੇ। ਬਾਈ ਜੀ ਦੇ ਖੇਤ ਦੇ ਵਿੱਚ ਆਏ ਆਪਾਂ, ਮੱਕੀ ਬਿਜਾਈ ਸੀ ਬਾਈ ਜੀ ਦੇ ਖੇਤ ਦੇ ਵਿੱਚ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਨੂੰ ਰਿਜ਼ਲਟ ਕਿੱਦਾਂ ਦਾ ਲੱਗਿਆ ਆਪਣੇ ਪ੍ਰੋਡਕਟਾਂ ਦਾ। ਬਾਕੀ ਤੁਹਾਨੂੰ ਖੇਤ ਵੀ ਦਿਖਾਵਾਂਗੇ ਮੱਕੀ ਦਾ ਸਾਰਾ, ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਬਹੁਤ ਵਧੀਆ। ਮਨਜੀਤ ਸਿੰਘ।
ਮਨਜੀਤ ਸਿੰਘ ਨਾਂ ਗਾ ਬਾਈ ਜੀ ਦਾ। ਆਹ ਵਾਹਨ ਦੇ ਵਿੱਚ ਆਪਣੇ ਪ੍ਰੋਡਕਟ ਵਰਤੇ ਸੀ ਤੁਸੀਂ ਨੇ ਜੀ?
ਹਾਂਜੀ, ਬੀ ਨੂੰ ਵੀ ਲਾਈ ਸੀ ਤੇ ਥੈਲੀ ਵੀ ਪਾਈ ਸੀ 5 ਕਿਲੋ।
ਠੀਕ ਆ ਜੀ। ਬੀ ਨੂੰ ਲਗਾਈ ਤੀ ਤੇ ਨਾਲੇ ਉਹ ਥੈਲਾ 5 ਕਿਲੋ ਦਾ, 5 ਕਿਲੋ ਦਾ ਥੈਲਾ ਪਾਇਆ ਸੀ।
ਥੈਲਾ ਪਾਇਆ 5 ਕਿਲੋ।
ਤੇ ਤੁਹਾਨੂੰ ਰਿਜ਼ਲਟ ਕਿਵੇਂ ਲੱਗਿਆ ਜੀ?
ਬਹੁਤ ਟੌਪ ਰਿਜ਼ਲਟ ਹੈ ਜੀ, ਬਹੁਤ ਵਧੀਆ।
ਵਧੀਆ ਲੱਗਿਆ ਜੀ? ਮੰਨ ਲਓ ਵਧੀਆ ਰਿਜ਼ਲਟ ਮਿਲਿਆ ਬਾਈ ਜੀ ਨੂੰ। ਤੇ ਆਪਾਂ ਤੁਸੀਂ ਦੇਖ ਰਹੇ ਹੋਵੋਗੇ ਆਹ ਮੱਕੀ ਵੀ ਨੇੜੇ ਤੇੜੇ ਸਾਰੀ ਬੀਜੀ ਹੋਈ ਹੈਗੀ। ਇਹ ਅੱਜ 27 ਕੁ ਦਿਨਾਂ ਦੀ ਮੱਕੀ ਹੈਗੀ ਬਾਈ ਜੀ ਦੇ ਕਹਿੰਦੇ।
ਇੱਕ ਸਪਰੇਅ ਵੀ ਕਰ ਚੁੱਕੇ ਸਾਂ।
ਠੀਕ ਆ ਬਾਈ, ਇੱਕ ਸਪਰੇਅ ਮਾਰੀ ਇਹਨਾਂ ਨੇ ਆਪਣੀ ਉੱਤੇ ਤੇ ਬਾਕੀ ਬੀ ਨੂੰ ਲਗਾਈ ਸੀ। ਇਹ ਚੀਜ਼ ਦਾ ਆਪਣੀ ਦਾ ਰਿਜ਼ਲਟ ਆ। ਤੁਸੀਂ ਦੇਖੋ ਬਾਈ, ਪੂਰਾ ਸ਼ਾਨਦਾਰ ਫਸਲ ਖੜੀ ਹੈਗੀ। ਟਾਂਡਾ ਦੇਖੋ ਕਿੰਨਾ ਵਧੀਆ ਗਰੋਥ ਦੇ ਵਿੱਚ ਜਾ ਰਿਹਾ ਹੈਗਾ। ਤੇ ਆਪਾਂ ਚਾਹੁੰਦੇ ਹਾਂ ਵੀ ਸਾਰੇ ਕਿਸਾਨ ਭਰਾ ਇਹਨਾਂ ਚੀਜ਼ਾਂ ਨੂੰ ਵਰਤੋ ਆਪਣੇ ਖੇਤਾਂ ਦੇ ਵਿੱਚ, ਤਾਂ ਕਿ ਆਪਾਂ ਆਪਣੀ ਫਸਲਾਂ ਨੂੰ ਵਧੀਆ ਬਣਾ ਸਕੀਏ ਤੇ ਵਧੀਆ ਹੀ ਆਪਾਂ ਝਾੜ ਵਗੈਰਾ ਲੈ ਸਕੀਏ ਫਸਲਾਂ ਦੇ ਉੱਤੋਂ। ਤੇ ਜਿਵੇਂ ਆਪਾਂ ਹਰੇ ਚਾਰੇ ਲਈ ਕੋਈ ਚੀਜ਼ਾਂ ਬੀਜਦੇ ਹਾਂ, ਉਹਨਾਂ ਦੀ ਗਰੋਥ ਵਧੀਆ ਲੈ ਸਕੀਏ ਬਿਨਾਂ ਆਪਾਂ ਜ਼ਹਿਰੀਲੀਆਂ ਚੀਜ਼ਾਂ ਵਰਤੇ। DAP ਦੀ ਮਾਤਰਾ ਘਟਾ ਸਕਦੇ ਹਾਂ, ਯੂਰੀਏ ਦੀ ਮਾਤਰਾ ਘਟਾ ਸਕਦੇ ਹਾਂ ਆਪਾਂ ਇਹਨਾਂ ਚੀਜ਼ਾਂ ਨਾਲ। ਜਿਹੜੀਆਂ ਚੀਜ਼ਾਂ ਇਹ ਆਪਾਂ ਬੀਜ ਰਹੇ ਅੱਜ ਖੇਤਾਂ ਦੇ ਵਿੱਚ ਬਾਈ ਜੀ, ਪਸ਼ੂਆਂ ਨੂੰ ਤਾਂ ਆਪਾਂ ਹੀ ਪਾਉਣੀਆਂ ਹੁੰਦੀਆਂ ਨੇ ਨਾ ਆਪਣੇ।
ਹਾਂਜੀ ਹਾਂਜੀ ਹਾਂਜੀ।
ਜੇ ਇਹੀ ਚੀਜ਼ ਆਪਾਂ ਪਸ਼ੂਆਂ ਨੂੰ ਪਾਵਾਂਗੇ ਤਾਂ ਕਿਤੇ ਨਾ ਕਿਤੇ ਉਹ ਦੁੱਧ ਅਸੀਂ ਵੀ ਪੀਣਾ ਜੀ, ਹੈ ਨਾ।
ਜ਼ਹਿਰ ਮੁਕਤ, ਜ਼ਹਿਰ ਮੁਕਤ ਚੀਜ਼ ਹੈ।
ਜ਼ਹਿਰ ਮੁਕਤ ਵੀ ਆਪਣੀ ਖੇਤੀ ਹੁੰਦੀ ਇਹਨਾਂ ਨਾਲ, ਹੈ ਨਾ। ਆਪਾਂ ਜ਼ਹਿਰ ਤੋਂ ਬਚ ਸਕਦੇ ਹਾਂ ਇਹਨਾਂ ਪ੍ਰੋਡਕਟਾਂ ਨਾਲ। ਤੇ ਆਪਾਂ ਇਹੀ ਗੱਲ ਕਹਿੰਦੇ ਹਾਂ ਵੀ ਹੋਰ ਜਿੰਨੇ ਵੀ ਕਿਸਾਨ ਭਰਾ ਨੇ, ਇਹਨਾਂ ਚੀਜ਼ਾਂ ਨੂੰ ਵਰਤੋ ਤੁਸੀਂ ਆਪਣੇ ਖੇਤਾਂ ਦੇ ਵਿੱਚ, ਰਿਜ਼ਲਟ ਲਓ। ਫਸਲ ਗੁਰਦੀਪ ਥੋੜ੍ਹਾ ਜਿਹਾ ਨੇੜੇ ਆ ਕੇ ਬਾਈ ਫਸਲ ਦਿਖਾਓ ਇੱਧਰ, ਹੈ ਨਾ। ਮੱਕੀ ਦਿਖਾ ਦਿਓ ਬਾਈ ਜੀ, ਕਿੰਨਾ ਕੁ ਤੁਹਾਨੂੰ ਵਧੀਆ ਲੱਗ ਰਹੀ ਹੈ ਨਾ, ਸ਼ਾਨਦਾਰ। ਸਾਰੀ ਉਹ ਉੱਪਰ ਤੱਕ ਸਾਰੀ ਮੱਕੀ ਬੀਜੀ ਹੋਈ, ਸਾਰੀ ਇੱਕੋ ਜਿਹੀ ਆ ਬਾਈ। ਕਿਤੇ ਵੀ ਤੁਸੀਂ ਦੇਖੋਗੇ ਮੱਕੀ ਦਾ ਨਾ ਵਾਧ ਘਾਟ ਹੈ ਨਹੀਂ ਕਿਤੇ ਵੀ, ਅਲੱਗ-ਅਲੱਗ ਖੜੀ ਆ, ਸਾਰੀ ਇੱਕੋ ਜਿਹੀ ਮੱਕੀ ਖੜੀ ਹੈਗੀ। ਹਾਂਜੀ, ਇੰਨਾ ਕਹਿੰਦੇ ਹੋਏ ਧੰਨਵਾਦ ਕਰਦੇ ਆਪਾਂ, ਹੋਰ ਵੀ ਰਿਜ਼ਲਟ ਲੈ ਕੇ ਤੁਹਾਨੂੰ ਮਿਲਦੇ ਰਹਾਂਗੇ। Thank you ਬਾਈ ਜੀ।